ਆ ਇੱਕ ਜਾਲੀ ਨਿਹੰਗ ਸਿੰਘ ਇਹ ਬਾਣਾ ਪਾ ਕੇ ਰੱਖਦਾ ਏ ਤੇ ਹੁਣ ਸਨਾਤਨੀਆਂ ਨੇ ਇਹਨੂੰ ਰਾਸ਼ਟਰੀ ਸੰਤ ਦੀ ਉਪਾਧੀ ਦਿੱਤੀ ਏ।
ਨਾ ਤੀਰਾਂ ਨਾ ਤਲਵਾਰਾਂ ਤੋਂ ਸਿੱਖ ਕੌਮ ਡਰੇ, ਗੱਦਾਰਾਂ ਤੋਂ ਸਾਨੂੰ।
ਇਹ ਬੰਦੇ 'ਚ ਸਿੱਖੀ ਵਾਲਾ ਇੱਕ ਗੁਣ ਨਹੀਂ, ਪਰ ਆਪਣੇ ਆਪ ਨੂੰ ਨਿਹੰਗ ਕਹਿੰਦਾ ਏ। ਇਹ ਬੰਦਾ ਮੂੰਹੋਂ ਮੰਨਦਾ ਵੀ ਮੈਂ ਨਹਾਉਂਦਾ ਬਹੁਤ ਘੱਟ ਆ, ਨਹਾਉਣਾ ਜ਼ਰੂਰੀ ਨਹੀਂ।
ਕੋਈ ਜ਼ਰੂਰੀ ਨਹੀਂ ਹੈਗਾ, ਆਪਾਂ ਕਿਹੜੇ ਕੋਈ ਨਾ ਨਾ ਉਹ ਨਾ ਨਾ ਉਹ।
ਇਹ ਬੰਦਾ ਮੜੀਆਂ ਤੇ ਮੱਠਾਂ ਤੇ ਜਾ ਕੇ ਮੂਰਤੀ ਪੂਜਾ ਕਰਦਾ ਏ, ਜੱਗ ਕਰਦਾ ਏ, ਹਵਨ ਕਰਦਾ ਏ। ਜਿਹੜੇ ਕੰਮਾਂ ਤੋਂ ਗੁਰੂ ਨੇ ਰੋਕਿਆ ਏ ਉਹ ਸਾਰੇ ਕੰਮ ਇਹ ਕਰਦਾ ਏ ਇੱਕ ਤਲਵੇ ਚੱਟਣ ਲਈ ਰਾਜ ਸੱਤਾ ਵਾਲਿਆਂ ਦੇ, ਤੇ ਉਹ ਰਾਜ ਸੱਤਾ ਵਾਲਿਆਂ ਨੇ ਇਹਨੂੰ ਰਾਸ਼ਟਰੀ ਸੰਤ ਦੀ ਉਪਾਧੀ ਦਿੱਤੀ ਏ। ਸਾਡੀ ਵੱਲੋਂ ਭਾਵੇਂ ਤੁਸੀਂ ਇਹਨੂੰ ਰਾਸ਼ਟਰੀ ਸੰਤ, ਰਾਸ਼ਟਰੀ ਪੰਛੀ, ਰਾਸ਼ਟਰੀ ਜਾਨਵਰ, ਜਿਹੜੀ ਮਰਜ਼ੀ ਉਪਾਧੀ ਦੇ ਦਿਓ, ਪਰ ਇਹਨੂੰ ਪਹਿਲਾਂ ਆਪਣੀ ਖਾਕੀ ਨਿੱਕਰ ਪਵਾ ਲਓ। ਇਹ ਬਾਣਾ ਇਹਦਾ ਨਹੀਂ, ਇਹ ਬਾਣਾ ਗੁਰੂ ਪੰਥ ਦਾ ਏ। ਜਦੋਂ ਇਹ ਬਾਣਾ ਪਾ ਕੇ ਤਲਵੇ ਚੱਟਦਾ ਏ ਤੇ ਪੰਥ ਦੇ ਨਾਮ ਤੇ ਕਲੰਕ ਆ। ਨਿਹੰਗ ਸਿੰਘਾਂ ਨੂੰ ਵੀ ਬੇਨਤੀ ਏ ਵੀ ਇਹਦੇ ਤੋਂ ਬਾਣਾ ਲੁਹਾ ਲਿਆ ਜਾਵੇ। ਦਮਾਲੇ ਵਾਲਾ ਸਿਰ ਕਿਸੇ ਮੂਰਤੀ ਦੇ ਅੱਗੇ ਨਹੀਂ ਝੁਕ ਸਕਦਾ, ਗੁਰੂ ਦਾ ਨਿਹੰਗ ਜੱਗ ਹਵਨ ਨਹੀਂ ਕਰ ਸਕਦਾ। ਸੋ ਤਾਂ ਕਰਕੇ ਇਹਦਾ ਬਾਣਾ ਲੁਹਾਇਆ ਜਾਵੇ ਤੇ ਇਹਨੂੰ ਖਾਕੀ ਨਿੱਕਰ ਪਵਾ ਕੇ ਜਿੱਥੇ ਮਰਜ਼ੀ ਲਈ ਫਿਰੋ, ਪਰ ਗੁਰੂ ਦਾ ਬਾਣਾ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਵੀ ਉਹ ਕੋਈ ਜੱਗ ਕਰੇ, ਉਹ ਕੋਈ ਹਵਨ ਕਰੇ, ਉਹ ਕੋਈ ਤਲਵੇ ਚੱਟੇ, ਕਿਉਂਕਿ ਗੁਰੂ ਦਾ ਬਾਣਾ ਪੰਥ ਦਾ ਹੈ, ਉਹ ਇਕੱਲੇ ਇਸ ਨਿਹੰਗ ਦਾ ਨਹੀਂ।